ਪਿੰਡ ਸੋਲ ਆ ਜੀ ਬਹੁਤ ਦੁਖਦਾਈ ਘਟਨਾ ਹੈ ਸਾਡੇ ਪਿੰਡ ਵਿੱਚ ਅੱਜ ਇੱਕ ਮਕਾਨ ਸੀਗਾ ਉਹਦੇ ਵਿੱਚ ਇੱਕ ਘੰਗਾਰ ਮਿਲਿਆ ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਗਈ ਆ ਫਰਾਂਸਿਸ ਟੀਮਾਂ ਆਈਆਂ ਇੱਥੇ ਉਹ ਘੰਗਾਰੀਆਂ ਵੇਖ ਰਹੀਆਂ ਕੀ ਕਿਹੜੀ ਕੀ ਗੱਲ ਹੋਈ ਹੈ ਤੇ ਇਹ ਪਹਿਲੀ ਵਾਰੀ ਸਾਡੇ ਪਿੰਡ 'ਚ ਅਜਿਹੀ ਘਟਨਾ ਆਈ ਆ ਜਿਹੜੀ ਬਹੁਤ ਮੰਦ ਭਾਗੀ ਘਟਨਾ ਹੈ ਇਹ ਮਕਾਨ ਵੀ ਬੰਦ ਕਾਫੀ ਚਿਰ ਤੋਂ ਇਹਨਾਂ ਦਾ ਇੱਕ ਮਕਾਨ ਇਹਨਾਂ ਦਾ ਹੋਰ ਵੀ ਆ ਤੇ ਕਲਵੰਸਿੰਗ ਹੋਣ ਦਾ ਮਕਾਨ ਆ ਇੱਥੇ ਜਿਹੜੀ ਡੈਥ ਹੋਈ ਹੈ ਉਹਨੂੰ ਕੋਣ ਪੁਲਿਸ ਹੀ ਦੱਸ ਸਕਦੀ ਚਾਹ ਫ੍ਰਾਂਸਿਸ ਟੀਮਾ ਹੀ ਦੱਸ ਸਕਦੀ ਆ ਵੀ ਇਹ ਕੀ ਚੱਕਰ ਕੀ ਨਹੀਂ ਬਾਕੀ ਪੁੱਸਰੋ ਤਰਾਹ ਕੀਤੀ ਗਈ ਹੈ ਪਿੰਡ ਵਾਸੀਆਂ ਤੇ ਸਾਰੇ ਸਹਿਮੇ ਦਾ ਸਹਿਮ ਦਾ ਮਾਹੌਲ ਆ ਕਿਉਂਕਿ ਬਹੁਤ ਵੱਡੀ ਘਟਨਾ ਵਾਪਰੀ ਅੱਜ ਤੱਕ ਕਦੀ ਇਹ ਹੋਇਆ ਨਹੀਂ ਪਿੰਡ ਦੇ ਵਿੱਚ ਐਹੋ ਜੀ ਜਿਹੜੀ ਘਟਨਾ ਆ ਤੇ ਪੁਲਿਸ ਆਪਣੀ ਵੈਰੀਫਿਕੇਸ਼ਨ ਕਰ ਰਹੀ ਹੈ ਕਿੰਨੀ ਪੁਰਾਣੀ ਬਿਲਡਿੰਗ ਹੈ ਤੇ ਕਿਹੜੀ ਬਿਲਡਿੰਗ ਹੈ ਇਹ ਬਿਲਡਿੰਗ ਤੇ ਘੱਟੋ ਘਾਟ ਜੀ 50 50 ਸਾਲ ਤੋਂ ਹੋ ਤਾਂ ਹੀ ਹੁਣ 50 60 ਸਾਲ ਤੋਂ ਪੁਰਾਣੀ ਹੈ ਇਹ ਸਾਰੇ ਸ਼ੀਮਬਿਆਂ ਦੇ ਘਰ ਆ ਸ਼ੀਮਬਿਆਂ ਵਾਲੀ ਗਲੀ ਆ ਇਹ ਪਰਿਵਾਰ ਕੁਝ ਇਹਨਾਂ ਵੀ ਆਪਣਾ ਜਿਹਨਾਂ ਦਾ ਮਕਾਨ ਹੈ ਇਹਨਾਂ ਵੀ ਮਕਾਨ ਬਾਹਰਲੇ ਪਾਸੇ ਪਾਇਆ ਹੈ ਜ਼ਿਆਦਾਤਰ ਉਧਰ ਰਹਿੰਦੇ ਆ ਇਹ ਭਾਜੀ ਹੁਣੀ ਜਿਨ੍ਹਾਂ ਦੀ ਡੈੱਡ ਬਡੀ ਕਹਿ ਰਹੇ ਆ ਇਹ ਮਿਸਿੰਗ ਹੈਗੇ ਆ 5-6 ਮਹੀਨੇ ਤੋਂ ਮਤਲਬ ਲੱਭੇ ਨਹੀਂ ਇਹ ਮਤਲਬ ਇਹਦੇ ਘਰਦਿਆਂ ਨੇ ਰਿਪੋਰਟ ਵੀ ਲਿਖਾਈ ਸੀ ਥਾਣੇ ਚਾਰ ਕਿੰਨੇ ਪਹਿਲਾਂ ਤੇ ਹੁਣ ਗੁਰੂ ਮਹਾਰਾਜ ਜਾਣਦੇ ਵੀ ਇਹ ਕੀ ਹਸਤਾ ਹੋਇਆ ਇਹ ਹੁਣ ਪੁਲਿਸ ਡਾਈ ਆਪਣੀ ਵੈਰੀਫਿਕੇਸ਼ਨ ਕਰਨ ਨਾਲ ਫ੍ਰਾਂਸਿਕ ਟੀਮਾਂ ਵੀ ਆਈਆਂ ਉਹ ਵੀ ਆਪਣੇ ਕਾਰੀ ਜਾਂਚ ਕਰ ਰਹੀਆਂ ਜਿਹਦੀ ਕਿਹਾ ਜਾ ਰਿਹਾ ਡੈੱਡ ਬਡੀ ਹੈ ਹੋ ਸਕਦੀ ਆ ਜਿਹੜਾ ਬੰਦਾ ਲਾਪਤਾ ਹੋਇਆ ਸੀ ਉਹ ਨਾਂ ਕੀ ਸੀ ਤੇ ਕਿੰਨੇ ਜੇ ਤੋਂ ਲਾਪਤਾ ਜਿਹੜੇ ਸਦਾਰਜੀ ਠੀਕ ਹੈ ਜੀ ਉਹ ਅੱਗੇ ਵੀ ਪਹਿਲਾਂ ਵੀ ਜਾਂਦੇ ਕਿਤੇ ਪਹਿਲਾਂ ਵੀ ਵਿੱਚੋਂ ਚਲ ਜਾਂਦੇ ਸੀ ਬਾਹਰ ਇਹਦਾ ਕਿਸੇ ਗੁਰਦੁਆਰੇ ਸੇਵਾ ਕਰਨੀ ਜਾ ਕੇ ਦਾ ਹਨਾ ਹੁਣ ਇਹ ਤੇ ਫਰਾਂਸਿਸ ਟੀਮ ਹੀ ਦੱਸ ਸਕਦੀ ਵੀ ਡੈੱਡ ਬੋਡੀ ਕਿੱਥੀ ਹੈ ਤੇ ਚਾਹੇ ਡਾਕਟਰ ਦੱਸ ਸਕਦੇ ਹਨਾ ਸਰਪੰਚ ਸਾਹਿਬ ਜੀ ਕੋਈ ਕੰਪਲੀਟ ਵਗੈਰਾ ਵੀ ਕੀਤੀ ਗਈ ਸੀ ਕਿੱਤੀ ਵੀ ਮਿਸਿੰਗ ਦੀ ਹਾਂ ਮਿਸਿੰਗ ਦੀ ਕੰਪਲੀਟ ਇਹਦੇ ਘਰਦਿਆਂ ਨੇ ਧਾਰੀਵਾਲ ਥਾਣੇ ਦਿੱਤੀ ਸੀਗੀ ਅੱਜ ਤੋਂ 4 ਕਿ ਮਹੀਨੇ ਪਹਿਲਾਂ ਦੀ ਗੱਲ ਹੈ 3-4 ਮਹੀਨੇ ਉਦੋਂ ਕੋਦੋਂ ਪਤਾ ਲੱਗਾ ਅੱਜ ਸਵੇਰੇ ਵੀ ਇਹ ਸਾਰਾ ਕਿੰਨੇ ਵੇਖਿਆ ਸਾਰਾ ਅੱਜ ਸਵੇਰੇ ਨਾਲ ਦੇ ਗਵਾਂਢੀ ਕੰਦ ਕੱਢ ਰਹੇ ਸੀ ਉਹਨਾਂ ਨੇ ਲਾਗੋ ਸਫਾਈ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਥੱਲੇੋਂ ਕੰਗਾਰ ਲੱਭਾ ਉਹਨਾਂ ਨੇ ਰਿਪੋਰਟ ਦਲਾਹ ਕੀਤੀ ਥਾਣੇ ਕਿੰਨੇ ਕੁ ਫੁੱਟ ਡੂੰਘਾ ਸੀ ਜੀ ਇਹ ਕੰਗਾਰ ਲੱਭਾ ਨਹੀਂ ਉੱਪਰ ਹੀ ਸੀਗਾ ਸੈਸੇ ਅੰਦਰ ਗਏ ਨਹੀਂ ਫਰਾਂਸਿਸ ਟੀਮਾਂ ਨੂੰ ਪਤਾ ਕੋਈ ਅਲੱਗੇ ਨਹੀਂ ਗਿਆ ਕਿਉਂਕਿ ਪੁਲਿਸ ਨੇ ਕਿਸੇ ਨੂੰ ਜਾਣ ਨਹੀਂ ਦਿੱਤਾ ਇਹ ਸਾਰਾ ਕੁਝ ਪੁਲਿਸ ਹੀ ਦੱਸ ਸਕਦੀ ਹੈ ਜੀ ਇਹ ਸੋਲ ਪਿੰਡ ਹੈ ਧਰੇ ਥਾਣੇ ਚ ਪਿੰਡ ਹੈ ਜੀ ਤੇ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਕੋਈ ਨਾ ਸਕੈਲਟਨ ਕਰਾ ਇੱਥੇ ਕਿੰਨੇ ਚਿਰ ਤੋਂ ਘਰ ਬੰਦ ਸੀਗਾ ਜੀ ਇਹ ਇਹ ਘਰ ਨਹੀਂ ਬੰਦ ਨਹੀਂ ਖੁੱਲਦੀ ਵੀ ਇੱਥੇ ਨਾ ਨਾ ਦੋ ਘਰ ਨੇ ਬੇਸਿਕਲੀ ਪਿੰਡ 'ਚ ਤੇ ਇਹ ਕਦੀ ਖੁੱਲਦੇ ਕਦੀ ਬੰਦ ਕਰਦੇ ਸੀਗੇ ਤੇ ਬਾਕੀ ਦੂਜੇ ਘਰ 'ਚ ਜਿਹੜੀ ਆ ਉਹ ਰਹਿੰਦੀ ਅਸਲ ਮਾਲਕ ਕੌਣ ਹੈ ਕਿਤੇ ਤੇ ਕੁਲਵੰਤ ਸਿੰਘ ਦਾ ਘਰ ਹੈ ਕੋ ਮਿਸਿੰਗ ਰਿਪੋਰਟ ਵੀ ਕਿਤੇ ਲਿਖਾਈ ਗਈ ਹੈ ਸੀ ਉਹ ਚੈੱਕ ਕਰ ਰਹੇ ਹਾਂ ਸਰ ਸਰ ਕਿੰਨੇ ਚਿਰ ਪਹਿਲਾਂ ਇਹ ਘਰ ਬੰਦ ਪਿਆ ਸੀਗਾ ਇਹਦੇ ਬਾਰੇ ਜੇ ਨਹੀਂ ਪਤਾ ਸਾਨੂੰ ਕਿੰਨੀ ਦਿਨ ਪਹਿਲਾਂ ਪਿਆ ਸੀ ਤਾਂ ਅਸੀਂ ਉਹਨਾਂ ਦੀ ਜਿਹੜੀ ਜਿਹਨਾਂ ਦਾ ਘਰ ਹੈ ਉਹਨਾਂ ਨਾਲ ਜਿਹੜੀ ਗੱਲਬਾਤ ਕਰਕੇ ਫੇਰ ਹੀ ਪਤਾ ਲੱਗਿਆ ਕਿਹੜੀ ਕਿਹੜੀ ਟੀਮਾਂ ਪਹੁੰਚ ਕੇ ਇਥੇ ਜਾਂਚ ਕਰ ਰਹੀ ਉਹ ਰ ਉਹ ਉਹ ਕਰ ਰਹੀ ਹੈ ਜਾਨ